ਮੁੱਖ ਮੰਤਰੀ ਭਗਵੰਤ ਮਾਨ ਨੇ ਡਿਪਟੀ ਕਮਿਸ਼ਨਰਾਂ ਨਾਲ ਵਰਚੁਅਲ ਮੀਟਿੰਗ ਕਰਨ ਮਗਰੋਂ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਲਈ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਡੇਢ ਮਹੀਨੇ ਦੇ ਅੰਦਰ-ਅੰਦਰ ਵੰਡਣ ਦਾ ਐਲਾਨ ਕੀਤਾ।
ਬੜੀਆਂ ਚੰਗੀਆਂ ਲੱਗਦੀਆਂ ਨੇ, ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ ਗੱਲ ਕੀਤੀ ਆ, ਪਰ ਗੱਲ ਉਹੀ ਆ ਕਿ ਮੁੱਖ ਮੰਤਰੀ ਸਾਹਿਬ ਤਾਂ ਕਰ ਰਹੇ ਨੇ, ਮੁੱਖ ਮੰਤਰੀ ਸਾਹਿਬ ਨੇ ਕਰਵਾਉਣਾ ਕਿਹਦੇ ਕੋਲੋਂ ਆ?
ਜੀ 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 ਹੂੰ ਹੂੰ
ਆਖਰਕਾਰ ਤਾਂ ਥੱਲੇ ਪਟਵਾਰੀ ਬੈਠੇ ਨੇ, ਪਟਵਾਰੀਆਂ ਦੀ ਸਰਪੰਚਾਂ ਨਾਲ ਸਾਂਝ ਆ।
ਜੀ
ਇਹ ਕਹਿਣਾ ਕਿ ਵੀ ਨਾ ਤਾਂ ਮੈਂ ਸੌਂਗਾ ਨਾ ਕਿਸੇ ਨੂੰ ਸੌਣ ਦੇਣਾ ਹੁਣ, ਇਹ ਸੁਧੀ ਗੱਪ ਆ ਕਿ ਹਿਮਾਚਲ ਦੇ ਵਿੱਚ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ।
ਹੂੰ ਜੀ ਜੀ ਮੀਂਹ ਪੈ ਰਿਹਾ ਜੀ।
ਆਉਣ ਵਾਲੇ ਦੋ ਤਿੰਨ ਦਿਨ ਹਾਲੇ ਹੋਰ ਮੀਂਹ ਪੈਣ ਦੀ
ਜੀ, ਔਰ ਇਹ ਭਵਿੱਖਬਾਣੀ ਵੀ ਹੈਗੀ ਹੈ ਕਿ ਅੱਜ ਸ਼ਾਮ ਹੀ ਮੌਸਮ ਵਿਗੜ ਵੀ ਸਕਦਾ ਹੈ।
ਦੋ ਤਿੰਨ ਦਿਨ ਹੋਰ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ।
ਜੀ ਹੂੰ
ਵੱਡੇ ਪੱਧਰ ਤੇ ਪਾਣੀ ਆ ਰਿਹਾ, ਡੈਮਾਂ ਦੇ ਵਿੱਚ ਪਾਣੀ ਭਰਨ ਦੇ ਖਤਰੇ ਦੇ ਮੱਦੇਨਜ਼ਰ ਭਾਖੜਾ ਡੈਮ ਦਾ ਪਾਣੀ ਇੱਕ ਫੁੱਟ ਗੇਟ ਹੋਰ ਖੋਲ੍ਹ ਦਿੱਤੇ ਗਏ, ਜਿਹਦੇ ਨਾਲ ਕਈ ਖਿੱਤਿਆਂ ਦੇ ਵਿੱਚ ਪਾਣੀ ਭਰਨ ਦਾ ਖਤਰਾ ਪ੍ਰਗਟਾਇਆ ਜਾ ਰਿਹਾ।
ਜੀ ਜੀ ਹੂੰ
ਘੱਗਰ ਇਸ ਵੇਲੇ ਥੋੜ੍ਹਾ ਜਿਹਾ ਹਾਲੇ ਚੜ੍ਹਾਅ ਤੇ ਹੈਗੀ ਆ, ਪਰ ਹਾਲੇ ਵੀ ਜਿਹੜੇ ਡੈਮ ਆ ਉਹ ਖਤਰੇ ਦੇ ਨਿਸ਼ਾਨ ਤੇ ਹੀ ਹੈਗੇ ਆ।
ਜੀ ਬਿਲਕੁਲ ਬਿਲਕੁਲ ਸਰ ਜੀ।
ਅੱਛਾ, ਪੰਦਰਾਂ ਸਤੰਬਰ ਤੋਂ ਜਿਹੜੀ ਮੌਨਸੂਨ ਆ ਉਹ ਵਾਪਸ ਹੋ ਰਹੀ ਆ।
ਹੂੰ ਬਿਲਕੁਲ
ਮੌਨਸੂਨੀ ਪੌਣਾਂ ਜਿਹੜੀਆਂ ਨੇ ਉਹਨਾਂ ਨੇ ਵਾਪਸੀ ਦਾ ਮੋੜਾ ਕਰਨਾ ਹੈ, ਕਿਉਂਕਿ ਜਿਹੜੇ ਮਰੇ ਪਸ਼ੂਆਂ ਨੂੰ ਸੰਭਾਲਣਾ, ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਛੇ ਛੇ ਫੁੱਟ ਜਿਹੜੀ ਰੇਤ ਚੜ੍ਹ ਗਈ ਆ, ਢੱਠੇ ਘਰਾਂ ਨੂੰ ਬਣਾਉਣਾ ਆ, ਬਿਮਾਰੀਆਂ ਫੈਲਣ ਤੋਂ ਬਚਾਉਣਾ ਆ।
ਹੂੰ ਜੀ ਹੂੰ ਜੀ। ਨਮਸਕਾਰ, R P D twenty-four ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ, ਜਿਸ ਦੇ ਵਿੱਚ ਨੇ ਮੇਰੇ ਨਾਲ ਸਾਥ ਨਿਭਾਉਣਗੇ ਅਰੁਣਦੀਪ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ ਜੀ।
ਧੰਨਵਾਦ ਸਰ।
ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਖਬਰਾਂ ਤੇ ਗੱਲਬਾਤ ਕਰਦੇ ਹਾਂ ਜਿਨ੍ਹਾਂ ਖਬਰਾਂ ਤੇ ਚਰਚਾ ਬੀਤੇ ਕੁਝ ਦਿਨਾਂ ਤੋਂ ਅੱਜ ਵੀ ਜਾਰੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਸੀਗੇ ਉਹ ਕਾਫੀ ਬੱਤਰ ਹੋਏ ਪਏ ਨੇ ਹੜ੍ਹਾਂ ਦੇ ਕਾਰਨ, ਜਿਸ ਦੇ ਚਲਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡਿਪਟੀ ਕਮਿਸ਼ਨਰਾਂ ਨਾਲ ਵਰਚੁਅਲ ਮੀਟਿੰਗ ਕਰਨ ਮਗਰੋਂ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਲਈ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਡੇਢ ਮਹੀਨੇ ਦੇ ਅੰਦਰ ਅੰਦਰ ਵੰਡਣ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਮੁਆਵਜ਼ਾ ਵੰਡੇ ਜਾਣ ਤੱਕ ਉਹ ਚੈਨ ਨਾਲ ਨਹੀਂ ਬੈਠਣਗੇ। ਮੁੱਖ ਮੰਤਰੀ ਨੇ ਡਿਪਟੀ ਕਮਿਸ਼ਨਰਾਂ ਨੂੰ ਅੱਜ ਵਿਸ਼ੇਸ਼ ਗਿਰਦਾਵਰੀ ਕਰਨ ਦੇ ਨਿਰਦੇਸ਼ ਜਾਰੀ ਕੀਤੇ। ਤੀਹ ਤੋਂ ਚਾਲੀ ਦਿਨਾਂ 'ਚ ਸਪੈਸ਼ਲ ਗਿਰਦਾਵਰੀ ਦਾ ਕੰਮ ਮੁਕੰਮਲ ਹੋ ਜਾਵੇਗਾ। ਉਹਨਾਂ ਕਿਹਾ ਹੈ ਕਿ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਪਿੰਡ-ਪਿੰਡ ਅਧਿਕਾਰੀ ਜਾਣਗੇ ਤਾਂ ਜੋ ਗਿਰਦਾਵਰੀ ਦਾ ਕੰਮ ਸਮੇਂ ਸਿਰ ਮੁਕੰਮਲ ਹੋ ਸਕੇ। ਮੁੱਖ ਮੰਤਰੀ ਨੇ ਕਿਹਾ ਕਿ ਵਿਸ਼ੇਸ਼ ਗਿਰਦਾਵਰੀ ਦੀ ਜਿਹੜੀ ਰਿਪੋਰਟ ਹੈ ਉਹ ਤਿਆਰ ਹੋਣ ਮਗਰੋਂ ਕਿਸਾਨਾਂ ਨੂੰ ਦਰੁਸਤੀਆਂ ਲਈ ਹਫ਼ਤੇ ਦਾ ਸਮਾਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਵੇਲੇ ਕਿਸਾਨਾਂ ਨੂੰ ਮੁਆਵਜ਼ੇ ਲਈ ਖੱਜਲ ਖੁਆਰ ਹੋਣਾ ਪੈਂਦਾ ਸੀ, ਪਰ ਉਹ ਕਿਸਾਨਾਂ ਦੀਆਂ ਤਕਲੀਫਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਨ ਅਤੇ ਬਿਨਾਂ ਕਿਸੇ ਦੇਰੀ ਦੇ ਮੁਆਵਜ਼ੇ ਦੀ ਵੰਡ ਯਕੀਨੀ ਬਣਾਈ ਜਾਵੇਗੀ। ਸਰ, ਤੁਸੀਂ ਦੱਸੋ ਕਿ ਇਹ ਜਿਹੜੀ ਉਹਨਾਂ ਨੇ ਟਾਈਮ ਦਿੱਤਾ ਹੈ ਕਿ ਡੇਢ ਮਹੀਨੇ ਦਾ, ਕਿੱਥੋਂ ਤੱਕ ਮੁਕੰਮਲ ਹੁੰਦਾ ਹੈ?
ਸਰ, ਇੱਕ ਗੱਲ ਇਹ ਹੈ ਵੀ ਮੁੱਖ ਮੰਤਰੀ ਸਾਹਿਬ ਦਾ ਐਲਾਨ ਤਾਂ ਵਾਜਬ ਲੱਗਦਾ ਆ, ਠੀਕ ਲੱਗਦਾ ਆ ਕਿ ਕੁਝ ਸਿਸਟਮ ਨਾਲ ਜੁੜੀਆਂ ਹੋਈਆਂ ਚੀਜ਼ਾਂ ਅਮਲ 'ਚ ਲਿਆਉਣ ਲਈ ਉਹਨੂੰ ਵਕਤ ਚਾਹੀਦਾ ਹੁੰਦਾ।
ਜੀ
ਤੀਹ ਚਾਲੀ ਦਿਨ ਦਾ ਉਹਨਾਂ ਨੇ ਸਮਾਂ ਦਿੱਤਾ ਆ।
ਜੀ।
ਉਹਨਾਂ ਨੇ ਕਿਹਾ ਵੀ ਤੀਹ ਚਾਲੀ ਦਿਨਾਂ ਦੇ ਵਿੱਚ ਅਸੀਂ ਗਿਰਦਾਵਰੀ, ਜਿਹੜੀ ਵਿਸ਼ੇਸ਼ ਗਿਰਦਾਵਰੀ ਕਰਾ ਰਹੇ ਹਾਂ, ਹੜ੍ਹਾਂ ਦੇ ਨਾਲ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਅਸੀਂ ਜਿਹੜਾ ਵੀਹ ਹਜ਼ਾਰ ਰੁਪਈਆ ਪਰ ਖੇਤ ਦਾ ਤੈਅ ਕੀਤਾ ਉਹ ਅਸੀਂ ਦੇ ਦਿਆਂਗੇ, ਮਤਲਬ ਤੀਹ ਚਾਲੀ ਦਿਨ ਲੱਗਣਗੇ।
ਹੂੰ ਜੀ। ਹੂੰ
ਇਹ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਗੱਲ ਕੀਤੀ ਹੈ। ਨਾਲ ਹੀ ਉਹਨਾਂ ਨੇ ਕਿਹਾ ਵੀ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਅਸੀਂ ਜਿਨ੍ਹਾਂ ਦੀ ਕੋਈ ਮੱਝ ਜਾਂ ਪਸ਼ੂ ਧਨ ਦਾ ਨੁਕਸਾਨ ਹੋਇਆ ਉਹ ਦੇਵਾਂਗੇ।
ਹੂੰ
ਕਿਸੇ ਦੀ ਬੱਕਰੀ ਮਰ ਗਈ ਹੈ ਜਾਂ ਬੱਕਰੀ ਰੁੜ ਗਈ ਆ, ਉਹਨੂੰ ਚਾਰ ਹਜ਼ਾਰ ਰੁਪਈਆ ਦੇਵਾਂਗੇ।
ਜੀ।
ਘਰ ਦਾ ਨੁਕਸਾਨ ਹੋਣ ਤੇ ਸਵਾ ਲੱਖ ਰੁਪਈਆ ਦੇਵਾਂਗੇ ਜਿਹਦਾ ਘਰ ਢਹਿ ਗਿਆ, ਤੇ ਜੇ ਕਿਸੇ ਦਾ ਘਰ ਨੁਕਸਾਨਿਆ ਗਿਆ ਤਾਂ ਉਹਨੂੰ ਅਸੀਂ ਚਾਲੀ ਹਜ਼ਾਰ ਰੁਪਈਆ ਦੇਵਾਂਗੇ।
ਹੂੰ
ਇੱਦਾਂ ਦੀਆਂ ਮੁੱਖ ਮੰਤਰੀ ਸਾਹਿਬ ਨੇ ਗੱਲਾਂ ਕੀਤੀਆਂ ਨੇ, ਬੜੀਆਂ ਚੰਗੀਆਂ ਲੱਗਦੀਆਂ ਨੇ।
ਜੀ ਜੀ।
ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਦੀ ਗੱਲ ਕੀਤੀ ਆ, ਪਰ ਗੱਲ ਉਹੀ ਆ ਕਿ ਮੁੱਖ ਮੰਤਰੀ ਸਾਹਿਬ ਤਾਂ ਕਰ ਰਹੇ ਨੇ, ਮੁੱਖ ਮੰਤਰੀ ਸਾਹਿਬ ਨੇ ਕਰਵਾਉਣਾ ਕਿਹਦੇ ਕੋਲੋਂ ਆ?
ਜੀ ਜੀ ਜੀ। ਹੂੰ ਹੂੰ
ਆਖਰਕਾਰ ਤਾਂ ਥੱਲੇ ਪਟਵਾਰੀ ਬੈਠੇ ਨੇ, ਪਟਵਾਰੀਆਂ ਦੀ ਸਰਪੰਚਾਂ ਨਾਲ ਸਾਂਝ ਆ, ਹਨਾ।
ਜੀ, ਬਿਲਕੁਲ।
ਸਰਪੰਚ ਨੇ ਜੋ ਕਿਹਾ ਪਟਵਾਰੀ ਨੇ ਉਹ ਕਰਨਾ, ਜਾਂ ਪਟਵਾਰੀ ਨੂੰ ਜਿਹਨੇ ਚੜਾਵਾ ਚੜਾਤਾ ਉਹ ਕੰਮ ਹੋਣਾ।
ਹੂੰ ਜੀ।
ਡੀਸੀ ਵੀ ਕਿਸ ਕਿਸ ਹੱਦ ਤੱਕ ਜਿਹੜੀ ਪਾਰਦਰਸ਼ਤਾ ਬਣਾ ਕੇ ਰੱਖ ਸਕਦਾ ਆ।
ਹੂੰ
ਪਟਵਾਰੀ ਦੇ ਉੱਤੇ ਕਾਨੂੰਗੋ ਬੈਠਾ ਆ, ਕਾਨੂੰਗੋ ਦੇ ਉੱਤੇ ਤਹਿਸੀਲਦਾਰ ਬੈਠਾ ਆ, ਤਹਿਸੀਲਦਾਰ ਦੇ ਉੱਤੇ ਐਸਡੀਐਮ ਬੈਠਾ ਆ, ਐਸਡੀਐਮ ਦੇ ਉੱਤੇ ਡੀਸੀ ਬੈਠਾ ਆ, ਹਨਾ।
ਜੀ। ਹੂੰ
ਡੀਸੀ ਪ੍ਰਿੰਸੀਪਲ ਸੈਕਟਰੀ ਨੂੰ ਰਿਪੋਰਟ ਕਰੂਗਾ, ਪ੍ਰਿੰਸੀਪਲ ਸੈਕਟਰੀ ਜਿਹੜਾ ਮੁੱਖ ਮੰਤਰੀ ਨੂੰ ਰਿਪੋਰਟ ਕਰੂਗਾ।
ਜੀ,
ਸੋ ਇੰਨੇ ਸਾਰੇ ਲੋਕ ਵਿੱਚ ਨੇ। ਸਾਡੇ ਭਾਈ ਭਤੀਜਾਵਾਦ ਤਾਂ ਹੈਗਾ ਹੀ ਆ, ਤੇ ਗਾਂਧੀ ਸਾਹਿਬ ਵੀ ਪ੍ਰਧਾਨ ਨੇ, ਹਨਾ।
ਬਿਲਕੁਲ। ਹੂੰ ਜੀ ਜੀ।
ਜਿੱਥੇ ਮਹਾਤਮਾ ਗਾਂਧੀ ਸਾਹਿਬ ਕੰਮ ਕਰ ਦਿੰਦੇ ਨੇ ਉੱਥੇ ਬਾਕੀ ਚੀਜ਼ਾਂ ਤਾਂ ਪਿੱਛੇ ਰਹਿ ਜਾਂਦੀਆਂ ਨੇ, ਹਨਾ।
ਹੂੰ ਬਿਲਕੁਲ ਬਿਲਕੁਲ ਸਰ।
ਸੋ ਪਟਵਾਰੀ ਸਾਹਿਬ ਨੇ ਉੱਥੇ ਆਪਣੇ ਹਿੱਤਾਂ ਦੀ ਧਿਆਨ ਰੱਖਣਾ ਆ, ਜਾਂ ਸਰਪੰਚ ਨੇ ਆਪਣੇ ਹਿੱਤਾਂ ਦਾ ਧਿਆਨ ਰੱਖਣਾ ਆ, ਜਾਂ ਪਿੰਡ ਦਾ ਜਿਹੜਾ ਧਨਾਢ ਬੰਦਾ ਆ ਉਹਨੇ ਆਪਣੇ ਹਿੱਤਾਂ ਦਾ ਧਿਆਨ ਰੱਖਣਾ ਆ।
ਹੂੰ ਬਿਲਕੁਲ। ਜੀ।
ਸੋ ਇਸ ਕਰਕੇ ਇਹ ਕਹਿਣਾ ਕਿ ਵੀ ਨਾ ਤਾਂ ਮੈਂ ਸੌਂਗਾ ਨਾ ਕਿਸੇ ਨੂੰ ਸੌਣ ਦੇਣਾ ਹੁਣ, ਇਹ ਸੁਧੀ ਗੱਪ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਇਸ ਤੋਂ ਪਹਿਲਾਂ ਵੀ ਗੱਪਾਂ ਮਾਰਦੇ ਰਹੇ ਨੇ, ਹਨਾ।
ਹੂੰ ਜੀ ਜੀ। ਬਿਲਕੁਲ ਜੀ।
ਮੁੱਖ ਮੰਤਰੀ ਸਾਹਿਬ ਨੂੰ ਤਾਂ ਵੈਸੇ ਵੀ ਨੀਂਦ ਨਹੀਂ ਆਉਂਦੀ। ਸੋ ਜੇ ਅਫਸਰ ਵੀ ਸੁੱਤੇ ਰਹਿਣਗੇ ਜਾਂ ਅਫਸਰ ਵੀ ਜਾਗਦੇ ਰਹਿਣਗੇ, ਉਹਨਾਂ ਕੋਈ ਬਹੁਤਾ ਫਰਕ ਨਹੀਂ ਪੈਣਾ।
ਹੂੰ ਜੀ।
ਸੋ ਮੁੱਖ ਮੰਤਰੀ ਸਾਹਿਬ ਜਿਹੜਾ ਸੁਖਬੀਰ ਬਾਦਲ ਦੇ ਨਾਲ ਕੰਪੀਟੀਸ਼ਨ ਚੱਲਦਾ ਆ ਵੀ ਤੂੰ ਵੱਡਾ ਗੱਪੀ ਆ ਕਿ ਮੈਂ ਵੱਡਾ ਗੱਪੀ ਆ।
ਜੀ <laughs> ਜੀ ਜੀ।
ਸੋ ਇਹ ਜਿਹੜਾ ਕੰਮ ਚੱਲ ਰਿਹਾ, ਇਹ ਸਾਨੂੰ ਤੀਹ ਚਾਲੀ ਦਿਨ ਵੀ ਕੋਈ ਬਹੁਤੇ ਦੂਰ ਨਹੀਂ ਹੈਗੇ।
ਹੂੰ
ਤੀਹ ਚਾਲੀ ਦਿਨਾਂ ਦੇ ਵਿੱਚ ਜੋ ਹੋਣਾ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਣਾ।
ਬਿਲਕੁਲ।
ਅੱਗੇ ਮੁੱਖ ਮੰਤਰੀ ਸਾਹਿਬ ਜਦੋਂ ਐਮਪੀ ਨਹੀਂ ਐਮਪੀ ਹੁੰਦੇ ਸੀ ਜਾਂ ਸੱਤਾ ਤੋਂ ਵਿੱਚ ਨਹੀਂ ਸੀ, ਸੱਤਾ ਦਾ ਸਵਾਦ ਨਹੀਂ ਦਿਖਿਆ ਹੁੰਦਾ ਸੀ, ਉਦੋਂ ਮੁੱਖ ਮੰਤਰੀ ਉਸ ਵੇਲੇ ਦਾ ਭਗਵੰਤ ਮਾਨ ਜਿਹੜਾ ਆ, ਇਹ ਗਿਰਦਾਵਰੀ ਸਿਸਟਮ ਤੇ ਸਵਾਲੀਆ ਨਿਸ਼ਾਨ ਲਾਉਂਦਾ ਹੁੰਦੇ ਸੀ।
ਹੂੰ ਜੀ। ਹੂੰ
ਉਹਨਾਂ ਨੂੰ ਲੱਗਦਾ ਸੀ ਇਹ ਵਿਸ਼ੇਸ਼ ਗਿਰਦਾਵਰੀਆਂ ਗਿਰਦਾਵਰੀਆਂ ਇਹ ਡਰਾਮੇਬਾਜ਼ੀ ਆ, ਕਿਸਾਨਾਂ ਨੂੰ ਉਹਨਾਂ ਦੇ ਨੁਕਸਾਨ ਦਾ ਮੁਆਵਜ਼ਾ ਸਿੱਧੇ ਰੂਪ 'ਚ ਮਿਲਣਾ ਚਾਹੀਦਾ।
ਜੀ।
ਉਹ ਉਹਨਾਂ ਦੇ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੀਡੀਓ ਵੀਡੀਓ ਤੁਸੀਂ ਪਿਛਲੇ ਦਿਨਾਂ 'ਚ ਵਾਇਰਲ ਹੁੰਦੇ ਦੇਖ ਸਕਦੇ ਹੋ ਕਿ ਉਹ ਪਹਿਲਾਂ ਕੀ ਗੱਲਾਂ ਕਰਦੇ ਸੀ ਤੇ ਹੁਣ ਕੀ ਗੱਲਾਂ ਕਰਦੇ ਆ।
ਹੂੰ ਬਿਲਕੁਲ ਜੀ। ਹੂੰ
ਸੋ ਮੁਆਵਜ਼ਾ ਸਿਸਟਮ ਜਿਹੜਾ ਬਹੁਤ ਖਰਾਬ ਹੈ। ਇਹਦੇ ਬਾਰੇ ਇੱਕ ਹਨਾ ਬੜਾ ਇੱਕ ਜੁਮਲਾ ਚੱਲਦਾ ਹੁੰਦਾ, ਕਹਿੰਦੇ ਅਠਾਸੀ 'ਚ ਜਦੋਂ ਪੰਜਾਬ 'ਚ ਹੜ੍ਹ ਆਏ ਹਨਾ, ਤੇ ਉਦੋਂ ਸਰਪੰਚਾਂ ਨੇ ਬੜੀਆਂ ਘਪਲੇਬਾਜ਼ੀਆਂ ਕੀਤੀਆਂ, ਤੇ ਘਪਲੇਬਾਜ਼ੀਆਂ ਕਰਕੇ ਜੇ ਕਿਸੇ ਦੀ ਕੰਧ ਟੁੱਟੀ ਆ ਤੇ ਉਹਨੇ ਘਰ ਢੱਠੇ ਦਾ ਮੁਆਵਜ਼ਾ ਲੈ ਲਿਆ, ਤੇ ਜੇ ਕਿਸੇ ਦਾ ਇੱਕ ਮੱਝ ਗਵਾਚੀ ਆ ਉਹਨੇ ਪੰਜਾਂ ਮੱਝਾਂ ਦਾ ਮੁਆਵਜ਼ਾ ਲੈ ਲਿਆ।
ਹੂੰ ਜੀ। ਹੂੰ ਜੀ। ਹੂੰ ਜੀ।
ਸੋ ਇਦਾਂ ਦੀਆਂ ਬੜੀਆਂ ਘਪਲੇਬਾਜ਼ੀਆਂ ਹੋਈਆਂ।
ਜੀ।
ਉਸ ਤੋਂ ਬਾਅਦ ਜਦੋਂ ਬਾਨਵੇਂ ਤਰਿਆਨਵੇਂ ਚ ਹੜ੍ਹ ਆਏ, ਇੱਕ ਪਿੰਡ ਦੀ ਬੀਬੀ ਦੀ ਬੱਕਰੀ ਗਵਾਚ ਗਈ,
ਹੂੰ ਜੀ।
ਤੇ ਉਹਨੇ ਸੋਚਿਆ ਵੀ ਮੈਂ ਹੁਣ ਮੱਝ ਦਾ ਮੁਆਵਜ਼ਾ ਜਿਹੜਾ ਆ ਲੈ ਲਵਾਂ ਸਰਕਾਰ ਤੋਂ।
ਹੂੰ ਜੀ।
ਅਨਾਉਂਸਮੈਂਟਾਂ ਹੋਈਆਂ ਵੀ ਕੱਲੀ ਕੱਲੀ ਚੀਜ਼ ਦਾ ਮੁਆਵਜ਼ਾ ਦਿੱਤਾ ਜਾਊਗਾ, ਇਹ ਉਹ। ਸਰਪੰਚ ਵੱਲ ਗੇੜੇ ਮਾਰਦੀ ਰਹੀ, ਮੇਰੀ ਮੱਝ ਦਾ ਮੁਆਵਜ਼ਾ ਦਿਓ, ਮੇਰੀ ਮੱਝ ਦਾ ਮੁਆਵਜ਼ਾ ਦਿਓ।
ਹੂੰ ਜੀ।
ਸਰਕਾਰ ਨੇ ਉਸ ਸਾਲ ਮੁਆਵਜ਼ਾ ਨਹੀਂ ਦਿੱਤਾ।
ਹੂੰ
ਸਰਪੰਚ ਨੂੰ ਧਮਕੀ ਦਿੱਤੀ ਵੀ ਤੂੰ ਮੈਨੂੰ ਮੁਆਵਜ਼ਾ ਦਵਾਉਣਾ ਕਿ ਨਹੀਂ ਦਵਾਉਣਾ।
ਜੀ।
ਉਹ ਸਰਪੰਚ ਦਾ ਕਿਤੇ ਕੁੱਕੜ ਗਵਾਚਾ ਹੋਇਆ ਸੀ, ਕੁੱਕੜ ਦੇ ਮੁਆਵਜ਼ੇ ਦਾ ਅਪਲਾਈ ਕੀਤਾ ਹੈ, ਉਹਦੇ ਬਹੁਤ ਸਾਰੇ ਕੁੱਕੜ ਜਿਹੜੇ ਆ ਰੁੜ ਗਏ ਸੀ ਹੜ੍ਹ 'ਚ।
ਹੂੰ ਹੂੰ ਜੀ।
ਬੀਬੀ ਨੂੰ ਕਹਿੰਦਾ ਤੂੰ ਇੱਥੇ ਚੰਮ ਨੂੰ ਰੋਈ ਜਾਂਦੀ ਆ, ਇੱਥੇ ਕਲਗੀਆਂ ਵਾਲਿਆਂ ਦਾ ਨਹੀਂ ਪਤਾ ਲੱਗਣ ਡਿਆ।
ਹੂੰ <laughs> ਜੀ।
ਸੋ ਉਹ ਕਲਗੀਆਂ ਵਾਲਾ ਇਹ ਹੁਣ ਜਿਹੜਾ ਹਿਸਾਬ ਹੈ, ਜੋ ਜੇ ਹਿਸਾਬ ਨਾਲ ਕੋਸ਼ਿਸ਼ਾਂ ਲੱਗ ਰਹੀਆਂ ਨੇ, ਉਹ ਕਲਗੀਆਂ ਵਾਲਿਆਂ ਦਾ ਵਾਲਾ ਹੀ ਮਾਮਲਾ ਮੈਨੂੰ ਲੱਗ ਰਿਹਾ ਜ਼ਿਆਦਾ।
ਹੂੰ ਜੀ ਜੀ।
ਤੋ ਇਸ ਕਰਕੇ ਸਰਕਾਰ ਦੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਆ।
ਹੂੰ ਜੀ ਜੀ।
ਥੱਲੇ ਕੰਮ ਕਰਨ ਵਾਲੇ ਉਹੀ ਲੋਕ ਨੇ, ਇਸ ਕਰਕੇ ਲੱਗਦਾ ਨਹੀਂ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਥਾਹ ਲਈ ਜਾਊਗੀ। ਜੋ ਪਿਛਲੀਆਂ ਸਰਕਾਰਾਂ ਵੇਲੇ ਹੁੰਦਾ ਰਿਹਾ, ਗੋਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਰਹੀ, ਉਹੀ ਝਾੜੀ ਜਾਊਗੀ।
ਜੀ। ਹੂੰ
ਲੋਕ ਵੀ ਇਹਨਾਂ ਗੱਲਾਂ ਲਈ ਤਿਆਰ ਹੁੰਦੇ ਆ ਵੀ ਉਹਨਾਂ ਦਾ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਹੁਣ ਗਾਂਹ ਹਾਲਾਤ ਨੂੰ ਕਿੱਦਾਂ ਸਮਝਣਾ ਜਾਂ ਸਾਂਭਣਾ ਆ ਉਹ ਦੇਖ ਲੈਂਦੇ ਨੇ।
ਬਿਲਕੁਲ। ਹੂੰ ਜੀ।
ਪਰ ਇਹਨਾਂ ਹੜ੍ਹਾਂ ਦੌਰਾਨ ਇੱਕ ਗੱਲ ਬੜੀ ਕਮਾਲ ਦੀ ਹੋਈ ਕਿ ਪੰਜਾਬੀ ਉਮੜ ਕੇ ਆ ਗਏ।
ਹੂੰ ਬਿਲਕੁਲ ਬਿਲਕੁਲ ਸਰ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪੰਜਾਬੀਆਂ ਨੇ ਰਾਹਤ ਕਾਰਜਾਂ ਦੀ ਨੇਰੀ ਲਿਆਤੀ।
ਬਿਲਕੁਲ ਸਰ, ਬਿਲਕੁਲ।
ਕੱਲੇ ਪੰਜਾਬੀ ਹੀ ਨਹੀਂ, ਹਰਿਆਣਵੀ, ਰਾਜਸਥਾਨ ਦੇ ਲੋਕ, ਇੱਧਰ
ਹੂੰ ਜੀ।
ਯੂਪੀ ਦੇ ਲੋਕ, ਉੱਤਰਾਖੰਡ ਦੇ, ਹਾਲਾਂਕਿ ਉੱਤਰਾਖੰਡ ਯੂਪੀ ਆਪ ਵੀ ਪ੍ਰਭਾਵਿਤ ਰਹੇ ਆ, ਇਹਨਾਂ ਖਿੱਤਿਆਂ ਦੇ ਲੋਕ ਵੀ ਪੰਜਾਬੀਆਂ ਦੀ ਮਦਦ ਲਈ ਉਮੜ ਆਏ।
ਸਰ, ਮੁਸਲਮਾਨੀ ਜਿਹੜੇ ਲੋਕ ਨੇ ਉਹਨਾਂ ਨੇ ਵੀ ਬਹੁਤ ਹੈਲਪ ਕੀਤੀ ਹੈ ਸਰ।
ਮੁਸਲਮਾਨਾਂ, ਮਤਲਬ ਇਹਨੂੰ ਅਸੀਂ ਧਰਮ ਵਿਸ਼ੇਸ਼ ਨਾਲ ਨਹੀਂ ਜੋੜਨਾ ਚਾਹੀਦਾ ਵੀ ਇਹ ਹਿੰਦੂਆਂ ਨੇ ਕੀਤੀ, ਇਹ ਮੁਸਲਮਾਨਾਂ ਨੇ ਕੀਤੀ।
ਜੀ ਜੀ ਹੂੰ
ਮੈਨੂੰ ਲੱਗਦਾ ਵੀ ਲੋਕ ਲੋਕ ਆਏ ਅਲੱਗ-ਅਲੱਗ ਧਰਮਾਂ ਦੇ, ਨਸਲਾਂ ਦੇ, ਫਿਰਕਿਆਂ ਦੇ, ਸੂਬਿਆਂ ਦੇ, ਉਹ ਲੋਕ ਆਏ ਤੇ ਉਹਨਾਂ ਨੇ ਬੇਇੰਤਹਾ ਮਦਦ ਕੀਤੀ,
ਜੀ ਬਿਲਕੁਲ ਹੂੰ ਜੀ, ਮਤਲਬ ਧਰਮ, ਜਾਤ ਪਾਤ ਤੇ ਸਿਆਸਤ ਨੂੰ ਵੱਖ ਰੱਖ ਕੇ ਉਹਨਾਂ ਨੇ ਹੈਲਪ ਕੀਤੀ ਹੈ।
ਰੱਖ ਕੇ ਬਹੁਤ ਮਦਦ ਕੀਤੀ ਲੋਕਾਂ ਨੂੰ।
ਜੀ
ਬਹੁਤ ਵੀਡੀਓਜ਼ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਸੋਸ਼ਲ ਮੀਡੀਆ ਤੇ।
ਜੀ
ਅੱਛਾ, ਵੱਡੀ ਗੱਲ ਇੱਕ ਹੋਰ ਜਿਹੜੀ ਆ ਵੀ ਲੋਕਾਂ ਨੇ, ਬਾਹਰਲੇ ਸੂਬਿਆਂ ਵਾਲਿਆਂ ਨੇ, ਐਨ ਆਰ ਆਈਜ਼ ਨੇ ਪਿੰਡਾਂ ਦੇ ਪਿੰਡ ਗੋਦ ਲੈ ਲਏ ਵੀ ਇਸ ਪਿੰਡ ਦੇ ਮੁੜ ਵਸੇਵੇ ਲਈ ਅਸੀਂ ਯਤਨ ਕਰਾਂਗੇ, ਅਸੀਂ ਹੁਣ ਹਿੰਮਤ ਮਾਰਾਂਗੇ।
ਬਿਲਕੁਲ ਹੂੰ ਜੀ
ਸੋ ਉਹ ਪ੍ਰਕਿਰਿਆ ਅੱਜ ਵੀ ਜਾਰੀ ਹੈ। ਕੈਨੇਡਾ, ਅਮਰੀਕਾ ਦੇ ਵਿੱਚ ਮਤਲਬ ਲੱਖਾਂ ਰੁਪਈਆ, ਕਰੋੜਾਂ ਰੁਪਈਆ ਇਕੱਠਾ ਹੋਇਆ ਜਿਹੜਾ ਪੰਜਾਬੀਆਂ ਦੀ ਮਦਦ ਲਈ ਉਹ ਭੇਜ ਰਹੇ ਨੇ।
ਜੀ ਹੂੰ
ਗਾਇਕਾਂ ਨੇ ਟਰੈਕਟਰ, ਟਰੈਕਟਰਾਂ ਦੇ ਟਰੈਕਟਰ ਵੰਡ ਤੇ, ਵੱਡੇ ਵੱਡੇ ਗਾਇਕਾਂ ਨੇ, ਮਤਲਬ ਕਲਾਕਾਰਾਂ ਨੇ, ਐਕਟਰਾਂ ਨੇ, ਸਾਰੇ ਮਤਲਬ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਆ ਕੇ ਸਮਾਜ ਸੇਵੀ ਸੰਸਥਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਮਤਲਬ ਪੰਜਾਬੀਆਂ ਲਈ ਰਾਹਤ ਕਾਰਜ ਕੀਤੇ।
ਜੀ
ਇਹ ਕੋਈ ਛੋਟੀ ਗੱਲ ਨਹੀਂ ਹੈ, ਪੰਜਾਬੀਆਂ ਨੇ ਇੱਕ ਮਿਸਾਲ ਪੇਸ਼ ਕੀਤੀ ਆ ਵੀ ਪੰਜਾਬੀ ਕਦੇ ਵੀ ਇਕੱਲੇ ਨਹੀਂ ਹੁੰਦੇ, ਇਹ ਸਮੂਹ ਦੇ ਰੂਪ ਦੇ ਵਿੱਚ ਵੱਡੇ ਕੰਮ ਕਰਦੇ ਨੇ।
ਬਿਲਕੁਲ ਹੂੰ ਜੀ ਜੀ ਬਿਲਕੁਲ
ਸੋ ਇਹ ਜਿਹੜਾ ਇਹ ਰਾਹਤ ਕਾਰਜਾਂ ਵਾਲਾ ਇੱਕ ਇਹਨਾਂ ਨੇ ਮਿਸਾਲੀ ਕੰਮ ਕੀਤਾ ਆ।
ਜੀ
ਅੱਛਾ, ਇਹ ਦੁਨੀਆ ਲਈ ਮਿਸਾਲ ਬਣੇ ਨੇ ਆਪਣੇ ਇਸ ਸੇਵਾ ਭਾਵਨਾ ਦੇ ਨਾਲ।
ਜੀ ਹੂੰ
ਲੰਗਰਾਂ ਦੇ ਲੰਗਰ ਲੱਗ ਗਏ, ਟਰੈਕਟਰਾਂ ਦੇ ਟਰੈਕਟਰ ਆ ਗਏ, ਹਨਾ।
ਲੰਗਰ ਲੱਗ ਗਏ। ਜੀ
ਹਾਲਾਂਕਿ ਸਰਕਾਰ ਦੀ ਉਹਦੇ ਚ ਭੂਮਿਕਾ ਜ਼ਮੀਨੀ ਪੱਧਰ ਤੇ ਕਿੰਨੀ ਸੀ ਇਹ ਤਾਂ ਬਾਅਦ ਚ ਪਤਾ ਲੱਗੂਗਾ, ਪਰ ਅਸਲੀ ਹਾਲਾਤ ਜਿਹੜੇ ਨੇ ਉਹ ਹੁਣ ਹਾਲਾਤਾਂ ਨਾਲ ਲੜਾਈ ਹੋਊਗੀ,
ਹੂੰ ਜੀ ਜੀ ਬਿਲਕੁਲ ਬਿਲਕੁਲ ਸਰ। ਜੀ
ਕਿਉਂਕਿ ਦਰਿਆਵਾਂ ਦਾ ਪਾਣੀ ਜਿਹੜਾ ਆ ਘਟਣਾ ਸ਼ੁਰੂ ਹੋ ਗਿਆ, ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਨੇ ਉਹਨਾਂ 'ਚੋਂ ਪਾਣੀ ਘਟਣਾ ਸ਼ੁਰੂ ਹੋ ਗਿਆ ਆ।
ਜੀ ਹੂੰ
ਪਰ ਇੱਕ ਖਤਰਾ ਹਾਲੇ ਵੀ ਬਰਕਰਾਰ ਹੈਗਾ ਆ, ਉਹ ਹੈਗਾ ਆ ਕਿ ਹਿਮਾਚਲ ਦੇ ਵਿੱਚ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ।
ਜੀ ਮੀਂਹ ਪੈ ਰਿਹਾ। ਜੀ
ਆਉਣ ਵਾਲੇ ਦੋ ਤਿੰਨ ਦਿਨ ਹਾਲੇ ਹੋਰ ਮੀਂਹ ਪੈਣ ਦੀ
ਜੀ, ਔਰ ਇਹ ਭਵਿੱਖਬਾਣੀ ਵੀ ਹੈਗੀ ਹੈ ਕਿ ਅੱਜ ਸ਼ਾਮ ਹੀ ਮੌਸਮ ਵਿਗੜ ਵੀ ਸਕਦਾ ਹੈ।
ਦੋ ਤਿੰਨ ਦਿਨ ਹੋਰ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ।
ਜੀ ਹੂੰ
ਵੱਡੇ ਪੱਧਰ ਤੇ ਪਾਣੀ ਆ ਰਿਹਾ, ਡੈਮਾਂ ਦੇ ਵਿੱਚ ਪਾਣੀ ਭਰਨ ਦੇ ਖਤਰੇ ਦੇ ਮੱਦੇਨਜ਼ਰ ਭਾਖੜਾ ਡੈਮ ਦਾ ਪਾਣੀ ਇੱਕ ਫੁੱਟ ਗੇਟ ਹੋਰ ਖੋਲ੍ਹ ਦਿੱਤੇ ਗਏ, ਜਿਹਦੇ ਨਾਲ ਕਈ ਖਿੱਤਿਆਂ ਦੇ ਵਿੱਚ ਪਾਣੀ ਭਰਨ ਦਾ ਖਤਰਾ ਪ੍ਰਗਟਾਇਆ ਜਾ ਰਿਹਾ।
ਜੀ ਜੀ ਹੂੰ
ਘੱਗਰ ਇਸ ਵੇਲੇ ਥੋੜ੍ਹਾ ਜਿਹਾ ਹਾਲੇ ਚੜ੍ਹਾਅ ਤੇ ਹੈਗੀ ਆ, ਪਰ ਹਾਲੇ ਵੀ ਜਿਹੜੇ ਡੈਮ ਆ ਉਹ ਖਤਰੇ ਦੇ ਨਿਸ਼ਾਨ ਤੇ ਹੀ ਹੈਗੇ ਆ।
ਜੀ ਬਿਲਕੁਲ ਬਿਲਕੁਲ ਸਰ। ਜੀ
ਅੱਛਾ, ਪੰਦਰਾਂ ਸਤੰਬਰ ਤੋਂ ਜਿਹੜੀ ਮੌਨਸੂਨ ਆ ਉਹ ਵਾਪਸ ਹੋ ਰਹੀ ਆ।
ਹੂੰ ਬਿਲਕੁਲ।
ਮੌਨਸੂਨੀ ਪੌਣਾਂ ਜਿਹੜੀਆਂ ਨੇ ਉਹਨਾਂ ਨੇ ਵਾਪਸੀ ਦਾ ਮੋੜਾ ਕਰਨਾ ਆ।
ਹੂੰ
ਉਧਰੋਂ ਜਿਹੜੀਆਂ ਪੱਛਮੀ ਪੌਣਾਂ ਨੇ, ਇਹਨਾਂ ਦੇ ਮੇਲ ਦੇ ਨਾਲ ਕੀ ਸਮੀਕਰਨ ਬਣਦੇ ਨੇ?
ਜੀ
ਮੌਸਮ ਵਿਭਾਗ ਨੇ ਪੇਸ਼ਨਗੋਈ ਤਾਂ ਕੀਤੀ ਹੈ, ਪਰ ਕੋਈ ਪੁਖਤਾ ਪੇਸ਼ਨਗੋਈ ਨਹੀਂ ਹੈਗੀ ਵੀ ਇਹ ਦੋਨੇ ਰਲ ਕੇ ਪੰਜਾਬ ਦੇ ਵਿੱਚ ਦੁਬਾਰਾ ਵੱਡੇ ਪੱਧਰ ਤੇ ਮੀਂਹ ਤਾਂ ਨਹੀਂ ਵਰਾ ਸਕਦੇ।
ਹੂੰ ਜੀ ਹੂੰ
ਜੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਫਿਰ ਮੀਂਹ ਪੈਂਦਾ, ਕਿਉਂਕਿ ਹਿਮਾਚਲ 'ਚ ਤਾਂ ਪੈ ਰਿਹਾ ਪਿਛਲੇ ਤਿੰਨ ਚਾਰ ਦਿਨ ਤੋਂ, ਡੈਮਾਂ ਦੇ ਵਿੱਚ ਉਹਨਾਂ ਦੇ ਕੈਚਮੈਂਟ ਏਰੀਆ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਇਕੱਠਾ ਹੋਣ ਦਾ ਖਤਰਾ ਹੈਗਾ ਆ।
ਜੀ ਪੈ ਰਿਹਾ ਜੀ, ਹੂੰ ਜੀ
ਜੇ ਪੰਜਾਬ 'ਚ ਵੀ ਮੀਂਹ ਪੈਂਦਾ ਆ, ਹਾਲਾਤ ਬਹੁਤ ਜ਼ਿਆਦਾ ਤੇਜ਼ੀ ਨਾਲ ਸੁਧਰਨ ਦੀ ਫੇਰ ਸੰਭਾਵਨਾ ਨਹੀਂ ਆ।
ਨਹੀਂ ਹੈ, ਬਿਲਕੁਲ ਜੀ।
ਸੋ ਹਾਲਾਤ ਹੌਲੀ ਹੌਲੀ ਸੁਧਰ ਰਹੇ ਨੇ।
ਹੂੰ
ਅਸਲੀ ਖਤਰਾ ਜਿਹੜਾ ਆ ਉਸ ਤੋਂ ਬਾਅਦ ਆ, ਕਿਉਂਕਿ ਜਿਹੜੇ ਮਰੇ ਪਸ਼ੂਆਂ ਨੂੰ ਸੰਭਾਲਣਾ, ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਛੇ ਛੇ ਫੁੱਟ ਜਿਹੜੀ ਰੇਤ ਚੜ੍ਹ ਗਈ ਆ, ਢੱਠੇ ਘਰਾਂ ਨੂੰ ਬਣਾਉਣਾ ਆ, ਬਿਮਾਰੀਆਂ ਫੈਲਣ ਤੋਂ ਬਚਾਉਣਾ ਆ, ਇਹ ਬਹੁਤ ਵੱਡੇ ਵੱਡੇ ਕਾਰਜ ਨੇ ਜਿਹੜੇ ਲੋਕ ਆਪਣੇ ਪੱਧਰ ਤੇ ਇਕੱਲੇ ਨਹੀਂ ਕਰ ਪਾਉਣਗੇ।
ਜੀ ਹੂੰ ਜੀ ਜੀ
ਉਹਦੇ ਲਈ ਸਮਾਜ ਸੇਵੀ ਸੰਸਥਾਵਾਂ ਦੀ, ਡੇਰਿਆਂ ਦੀ ਜਾਂ ਐਨ ਆਰ ਆਈ ਭਰਾਵਾਂ ਦੀ ਬੜੀ ਵੱਡੀ ਮਦਦ ਤੇ ਦਰਕਾਰ ਦੀ ਲੋੜ ਆ।
ਜੀ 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 ਬਿਲਕੁਲ। ਸੋ ਇਸੇ ਤਰ੍ਹਾਂ ਹੁਣ ਜਿਹੜੀ ਹੜ੍ਹ ਆਏ ਨੇ, ਉਹਨਾਂ ਕਰਕੇ ਜੋ ਹਾਲਾਤ ਨੇ ਉਹ ਕਾਫੀ ਬਦਤਰ ਤਾਂ ਹੋਏ ਨੇ, ਲੇਕਿਨ ਹੁਣ ਹੜ੍ਹ ਜਾ ਰਹੇ ਨੇ ਤੇ ਉਸ ਤੋਂ ਬਾਅਦ ਵੀ ਜਿਹੜੀ ਸਥਿਤੀ ਹੈ ਹੋਰ ਗੰਭੀਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਚਲਦੇ ਬਿਮਾਰੀਆਂ ਫੈਲਣਗੀਆਂ, ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਖੜੀਆਂ ਹੋਣਗੀਆਂ। ਸੋ ਇਹ ਤਾਂ ਖਬਰ ਹੋ ਗਈ। ਹੁਣ ਅਸੀਂ ਉਸ ਖਬਰ ਤੇ ਗੱਲਬਾਤ ਕਰਦੇ ਹਾਂ ਜੋ ਕਿ ਨੌਂ ਸਤੰਬਰ ਦੀ ਹੈ। ਨੌਂ ਸਤੰਬਰ ਨੂੰ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਮਗਰੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਪਾਸੇ ਸੂਬੇ ਨੂੰ ਸੋਲਾਂ ਸੌ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਤੇ ਉਧਰ ਹੀ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਵੀ ਖੜਾ ਕਰ ਦਿੱਤਾ। ਆਪਣੇ ਐਲਾਨ ਦੌਰਾਨ ਮੋਦੀ ਨੇ ਖਾਸ ਤੌਰ ਉੱਤੇ ਜ਼ਿਕਰ ਕੀਤਾ ਹੈ ਕਿ ਪੰਜਾਬ ਸੋਲਾਂ ਸੌ ਕਰੋੜ ਦੀ ਵਿੱਤੀ ਸਹਾਇਤਾ ਤੋਂ ਇਲਾਵਾ ਹੜ੍ਹ ਪੀੜਤਾਂ ਦੀ ਮਦਦ ਪੰਜਾਬ ਕੇਂਦਰ ਵੱਲੋਂ ਦਿੱਤੇ ਗਏ ਬਾਰਾਂ ਹਜ਼ਾਰ ਕਰੋੜ ਰੁਪਏ ਨਾਲ ਕਰ ਲਵੇ, ਜੋ ਪਹਿਲਾਂ ਹੀ ਪੰਜਾਬ ਦੇ ਖਾਤੇ ਵਿੱਚ ਮੌਜੂਦ ਹਨ। ਇੱਕ ਪਾਸੇ ਪੰਜਾਬ ਸਰਕਾਰ ਆਪਣੀ ਉਮੀਦ ਤੋਂ ਘੱਟ ਦਿੱਤੇ ਰਾਹਤ ਪੈਕੇਜ ਨੂੰ ਮੁੱਦਾ ਬਣਾ ਕੇ ਪ੍ਰਧਾਨ ਮੰਤਰੀ ਮੋਦੀ ਨੂੰ ਘੇਰ ਰਹੀ ਸੀ, ਉਧਰ ਹੀ ਦੂਜੇ ਪਾਸੇ ਭਾਜਪਾ ਨੇ ਪੰਜਾਬ ਦੇ ਖਾਤੇ ਵਿੱਚ ਪਏ ਬਾਰਾਂ ਹਜ਼ਾਰ ਕਰੋੜ ਨੂੰ ਮੁੱਦਾ ਬਣਾ ਕੇ ਪੰਜਾਬ ਸਰਕਾਰ ਨੂੰ ਘੇਰ ਲਿਆ। ਇਹ ਮਾਮਲਾ ਇੰਨਾ ਵੱਧ ਗਿਆ ਕਿ ਪੰਜਾਬ ਭਾਜਪਾ ਅਤੇ ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਉੱਤੇ ਐਸਡੀਆਰਐਫ ਦਾ ਪੈਸਾ ਬੇਲੋੜੀਆਂ ਥਾਵਾਂ ਉੱਤੇ ਖਰਚ ਕਰਨ ਦੇ ਇਲਜ਼ਾਮ ਲਗਾ ਦਿੱਤੇ। ਕੀ ਕਹਿਣਾ ਚਾਹੋਗੇ ਸਰ?
ਅੱਛਾ, ਇਹਦੇ ਇਸ ਮਾਮਲੇ ਦੇ ਉੱਤੇ ਮੋਦੀ ਸਾਹਿਬ ਆਪਣੀ ਇੱਕ ਸਿਆਸਤ ਕਰ ਗਏ।
ਜੀ
ਪੰਜਾਬ ਦੇ ਮੰਤਰੀ ਜਿਹੜੇ ਨੇ, ਇੱਕ ਦਿਨ ਪਹਿਲਾਂ ਪੰਜਾਬ ਦੇ ਚਾਰ ਮੰਤਰੀਆਂ ਨੇ ਪ੍ਰੈਸ ਕਾਨਫਰੰਸ ਕੀਤੀ।
ਜੀ
ਉਹਨਾਂ ਨੇ ਡਿਮਾਂਡ ਕੀਤੀ ਵੀ ਪੰਜਾਬ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉਹਨਾਂ ਨੇ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ।
ਹੂੰ ਜੀ
ਅੱਛਾ, ਮੋਦੀ ਸਾਹਿਬ ਆਏ, ਹਿਮਾਚਲ ਨੂੰ ਵੀ ਰਾਹਤ ਪੈਕੇਜ ਦੇ ਗਏ।
ਹੂੰ ਜੀ
ਗੁਰਦਾਸਪੁਰ ਏਰੀਏ ਦੇ ਵਿੱਚ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਤੇ ਉਹਨਾਂ ਨੇ ਪੰਜਾਬ ਲਈ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਐਲਾਨਿਆ।
ਜੀ ਜੀ ਹੂੰ
ਉੱਥੇ ਮੁੰਡੀਆਂ ਦੇ ਨਾਲ ਬਹਿਸ ਵੀ ਹੋ ਗਈ, ਜਿਹਦੇ 'ਚ ਮੁੰਡੀਆ ਸਾਹਿਬ ਹੀਰੋ ਬਣ ਗਏ।
<laughs> ਜੀ ਜੀ
ਇਹ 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 ਗੱਲ ਬੜੀ ਇੰਟਰਸਟਿੰਗ ਆ।
ਬਿਲਕੁਲ ਜੀ।
ਮੁੰਡੀਆ ਸਾਹਿਬ ਜਦੋਂ ਸੋਲਾਂ ਸੌ ਕਰੋੜ ਉਹਨਾਂ ਨੇ ਦਿੱਤਾ ਤੇ ਮੁੰਡੀਆ ਸਾਹਿਬ ਨੂੰ ਕਹਿੰਦੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਵੀ ਤਾਂ ਕਿਆ ਆਪਕੋ ਹਿੰਦੀ ਨਹੀਂ ਸਮਝ ਆਤੀ?
ਹੂੰ <laughs> ਜੀ ਹੂੰ ਬਿਲਕੁਲ।
ਉਹ ਕਹਿੰਦਾ ਮੁਝੇ, ਕਹਿੰਦਾ ਉਹਨੇ ਮੁੰਡੀਆ ਸਾਹਿਬ ਦਾ ਜਵਾਬ ਬੜਾ ਇੰਟਰਸਟਿੰਗ, ਕਹਿੰਦਾ ਮੈਨੂੰ ਹਿੰਦੀ ਤਾਂ ਸਮਝ ਆਉਂਦੀ ਆ, ਪਰ ਮੈਨੂੰ ਆ ਜਿਹੜਾ ਤੁਸੀਂ ਰਾਹਤ ਪੈਕੇਜ ਦਿੱਤਾ ਇਹ ਨਹੀਂ ਸਮਝ ਆਉਂਦਾ।
ਹੂੰ <laughs> ਇਹ ਨਹੀਂ ਸਮਝ ਆਉਂਦਾ <laughs> ਜੀ।
ਇਹ ਬੜੀ ਵੱਡੀ ਗੱਲ ਆ, ਮਤਲਬ ਇੱਕ ਪੰਜਾਬ ਦਾ ਮੰਤਰੀ ਜਿਹੜਾ ਆ ਪ੍ਰਧਾਨ ਮੰਤਰੀ ਤੱਕ ਨਾ ਭਿੜ ਗਿਆ ਰਾਹਤ ਪੈਕੇਜ ਦੇ ਮਾਮਲੇ ਦੇ ਵਿੱਚ।
ਹੂੰ ਜੀ
ਇਸ ਮਾਮਲੇ ਦੇ ਵਿੱਚ ਮੁੰਡੀਆ ਸਾਹਿਬ ਹੀਰੋ ਬਣ ਗਏ ਪੰਜਾਬ ਦੇ।
ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਅੱਛਾ, ਫਿਰ ਮੋਦੀ ਸਾਹਿਬ ਜਾਂਦੇ ਜਾਂਦੇ ਇਹ ਵੀ ਕਹਿ ਗਏ ਵੀ ਪੰਜਾਬ ਦੇ ਖਾਤੇ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਆ, ਜਿਹੜਾ ਆਫਤ ਪ੍ਰਭਾਵਿਤ ਫੰਡ ਆ, ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ, ਪੰਜਾਬ ਖਰਚ ਲਵੇ ਉਹਦੇ ਵਿੱਚੋਂ।
ਜੀ ਹੂੰ ਜੀ।
ਅੱਛਾ, ਸ਼ਗੂਫਾ ਤਾਂ ਛੱਡ ਗਏ, ਸ਼ਗੂਫਾ ਛੱਡ ਗਏ ਤੇ ਉਸ ਤੋਂ ਬਾਅਦ ਪੰਜਾਬ ਦੇ ਮੰਤਰੀ ਸੰਤਰੀ ਸਿਆਸੀ ਪਾਰਟੀਆਂ ਇੱਕ ਦੂਜੇ ਨਾਲ ਸਿੰਗ ਫਸਾਈ ਬੈਠੀਆਂ ਨੇ ਵੀ ਇਹ ਪੈਸਾ ਕਿੱਥੋਂ ਆਇਆ, ਕਿੱਥੇ ਖਰਚਿਆ, ਕਿਹੜੀਆਂ ਮਦਾਂ 'ਚ ਖਰਚਿਆ।
ਹੂੰ ਜੀ ਜੀ ਹੂੰ ਜੀ।
ਭਾਜਪਾ ਜਿਹੜੀ ਇਲਜ਼ਾਮ ਲਾਈ ਜਾਂਦੀ ਆ। ਫਿਰ ਪੰਜਾਬ ਦੇ ਮੰਤਰੀਆਂ ਦੀ ਵੀ ਇੱਕ ਸੁਰ ਨਹੀਂ ਹੈਗੀ।
ਹੂੰ
ਅਮਨ ਅਰੋੜਾ ਕਹਿੰਦੇ ਆ ਵੀ ਇਹ ਪੈਸਾ ਤਾਂ ਆਇਆ, ਪਰ ਇਹ ਹੋ ਮਤਲਬ ਇਹ ਪੰਜਾਬ ਦੇ ਲਈ ਖਰਚਣ ਦੇ ਵਿੱਚ ਬਹੁਤ ਔਖਿਆਈ ਆ।
ਹੂੰ ਓਕੇ ਆਈ ਹੈ ਜੀ ਜੀ
ਤੇ ਇਦਾਂ ਹੀ ਕੈਲਕੂਲੇਸ਼ਨ ਜਿਹੜੀ ਵਿੱਤ ਮੰਤਰੀ ਆ ਹਰਪਾਲ ਸਿੰਘ ਚੀਮਾ, ਉਹਨਾਂ ਨੇ ਕਰਕੇ ਦਿਖਾਤੀ ਵੀ ਪੰਜਾਬ ਕੋਲ ਪੈਸਾ ਤਾਂ ਆਉਂਦਾ ਆ, ਪਰ ਕੇਂਦਰ ਸਰਕਾਰ ਇਹਨੂੰ ਇਦਾਂ ਗੁਣਾ ਘਟਾਓ ਕਰਕੇ ਆਪਣੇ ਕੋਲ ਹੀ ਕਿਤਨਾ ਨਾ ਰੱਖ ਲੈਂਦੇ।
ਜੀ ਹੂੰ ਜੀ ਜੀ
ਅੱਛਾ, ਉਹਦੇ ਤੇ ਸਾਰੇ ਤੇ ਬਹਿਸ ਮੁਬਾਹਸਾ ਚੱਲ ਰਿਹਾ ਸੀ ਤੇ ਗੱਲ ਨਿਕਲ ਕੇ ਸਾਹਮਣੇ ਆਈ ਪੰਜਾਬ ਕੋਲੋਂ ਨੌ ਹਜ਼ਾਰ ਸਮਥਿੰਗ ਕਰੋੜ ਰੁਪਈਆ ਇਸ ਇਹਦਾ ਸਾਰੇ ਦਾ ਪਿਆ ਆ, ਪਰ ਉਹਦੀ ਨਿਯਮ ਇੰਨੇ ਸਖਤ ਨੇ, ਉਹ ਕਹਿੰਦੇ ਵੀ ਇਹ ਪੈਸਾ ਖਰਚਿਆ ਨਹੀਂ ਜਾ ਸਕਦਾ।
ਪਿਆ ਜੀ। ਹੂੰ
ਲਗਭਗ ਹਰ ਸਾਲ ਪੰਜ ਸੌ ਕਰੋੜ ਦੇ ਲਗਭਗ ਜਿਹੜਾ ਰੁਪਏ ਆ ਉਹ ਪੰਜਾਬ ਜਾਂ ਲਗਭਗ ਹਰ ਸੂਬੇ ਨੂੰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦੇ ਨਾਂ ਹੇਠ ਉਹ ਫੰਡ ਆਉਂਦਾ ਆ ਤੇ ਉਹਦੀਆਂ ਸ਼ਰਤਾਂ ਤਹਿਤ ਹੀ ਉਹਨੂੰ ਖਰਚਣਾ ਹੁੰਦਾ।
ਜੀ ਹੂੰ ਜੀ।
ਇਹ ਨਹੀਂ ਹੈਗਾ ਵੀ ਇਹ ਪੰਜਾਬ ਨੇ ਇਹ ਕਿਤੇ ਹੋਰ ਖਰਚਿਆ, ਪੰਜਾਬ ਕੋਲੋਂ ਪੈਸਾ ਪਿਆ, ਪਰ ਖਰਚਣ ਦਾ ਤਰੀਕਾ ਜਿਹੜਾ ਆ ਉਹ ਉਹਦੇ ਨਿਯਮ ਤੈਅ ਨੇ।
ਹੂੰ ਜੀ।
ਇਹ ਸਾਰੇ ਆਪਸ ਦੇ ਵਿੱਚ ਉਸ ਪੈਸੇ ਨੂੰ ਲੈ ਕੇ ਅੱਜ ਤੱਕ ਜੁੱਤੀ ਜੁੱਤੀ ਹੈਗੇ ਆ ਤੇ ਉਹਦਾ ਕੋਈ ਹੱਲ ਨਹੀਂ ਨਿਕਲ ਰਿਹਾ।
<laughs> ਜੀ ਜੀ
ਤੇ ਚਾਹੀਦਾ ਤੇ ਇਹ ਹੈ ਵੀ ਪੰਜਾਬ ਸਰਕਾਰ, ਚਲੋ ਜੇ ਆਪਾਂ ਮੰਨ ਵੀ ਲੈਂਦੇ ਮੋਦੀ ਸਾਹਿਬ ਸੋਲਾਂ ਸੌ ਕਰੋੜ ਘੱਟ ਦੇ ਕੇ ਗਏ ਆ, ਪੰਜਾਬ ਨੇ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਸੀ।
ਹੂੰ ਜੀ।
ਇਹਨਾਂ ਦਾ ਜਿਹੜਾ ਆ ਮੁੱਖ ਸਕੱਤਰ ਹੈ ਪੰਜਾਬ ਦੇ K P K A P Sinha ਸਾਹਿਬ, ਉਹ ਤੇਰਾਂ ਹਜ਼ਾਰ ਕਰੋੜ ਦਾ ਬਣਾ ਕੇ ਬੈਠੇ ਆ।
ਜੀ ਜੀ ਹੂੰ
ਤੇਰਾਂ ਹਜ਼ਾਰ ਕਰੋੜ ਦਾ ਪੰਜਾਬ ਦਾ ਨੁਕਸਾਨ ਹੋਇਆ। ਪਹਿਲੀ ਗੱਲ ਸੱਤ ਹਜ਼ਾਰ ਕਰੋੜ ਦਾ ਤਾਂ ਇੱਥੇ ਸਿੱਧਾ ਫਰਕ ਨਿਕਲਿਆ ਵੀ ਇੱਕ ਪਾਸੇ ਸਰਕਾਰੀ ਤਰਜਮਾਨ ਇਹ ਕਹਿੰਦਾ ਆ ਵੀ ਪੰਜਾਬ ਦਾ ਤੇਰਾਂ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਮੰਤਰੀ ਕਹਿੰਦੇ ਸਾਨੂੰ ਵੀਹ ਹਜ਼ਾਰ ਕਰੋੜ ਰੁਪਈਆ ਚਾਹੀਦਾ। ਇਹਨਾਂ ਦੇ ਵਿੱਚ ਆਪਸ 'ਚ ਹੀ ਨਹੀਂ ਕੋਈ ਸੁਰਬੰਦੀ ਹੈਗੀ ਆ, ਵੱਖੋ ਵੱਖ ਬਿਆਨ ਨੇ।
ਜੀ ਜੀ <laughs> ਬਿਲਕੁਲ ਹੂੰ।
ਅੱਛਾ, ਮੁੱਖ ਮੰਤਰੀ ਸਾਹਿਬ ਨੇ ਕੱਲ ਸੋਲਾਂ ਸੌ ਕਰੋੜ ਤੇ ਤਾਂ ਕੁਝ ਨਹੀਂ ਬੋਲਿਆ, ਪਰ ਇੰਨਾ ਜ਼ਰੂਰ ਕਿਹਾ ਵੀ ਪੰਜਾਬ ਨੂੰ ਹੋਰ ਰਾਹਤ ਲੈਣ ਦੇ ਲਈ ਉਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਦਿੱਲੀ ਜਾ ਕੇ ਮਿਲਣਗੇ, ਪਰ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਕੋਈ ਸੋਲਾਂ ਸੌ ਕਰੋੜ ਤੇ ਉਹਨਾਂ ਨੇ ਆਲੋਚਨਾ ਨਹੀਂ ਕੀਤੀ।
ਜੀ ਜੀ ਜੀ। ਬਿਲਕੁਲ ਬਿਲਕੁਲ ਸਰ।
ਹੁਣ ਰੌਲਾ ਇਹ ਆ ਵੀ ਚਲੋ ਸੋਲਾਂ ਸੌ ਕਰੋੜ ਦੇ ਗਏ, ਵੀ ਭਾਈ ਤੁਸੀਂ ਆਪਣੇ ਕੋਲੋਂ ਵੀ ਪਾ ਲਓ ਕੁਛ, ਸਾਰਾ ਕੁਝ ਤੁਸੀਂ ਕੇਂਦਰ ਤੋਂ ਹੀ ਲੈਣਾ।
ਬਿਲਕੁਲ। ਹੂੰ।
ਐਸ ਡੀ ਆਰ ਐਫ ਦਾ ਜਿੰਨਾ ਪੈਸਾ ਤੁਸੀਂ ਵੰਡ ਸਕਦੇ ਨਿਯਮਾਂ ਤਹਿਤ ਜੋ ਤੁਸੀਂ ਕਰ ਸਕਦੇ ਹੋ ਕਰੋ, ਫੇਰ ਕਿਉਂ ਤੁਸੀਂ ਰੌਲਾ ਪਾ ਕੇ ਬੈਠੇ ਹੋ, ਕਲੇਸ਼ ਪਾ ਕੇ ਬੈਠੇ ਹੋ?
ਕਰੋ।
ਗੱਲ ਇਹ ਆ ਵੀ ਆਮ ਆਦਮੀ ਪਾਰਟੀ ਵੀ ਸਿਆਸਤ ਕਰ ਰਹੀ ਆ, ਭਾਜਪਾ ਵੀ ਸਿਆਸਤ ਕਰ ਰਹੀ ਆ, ਕਾਂਗਰਸ ਵੀ ਸਿਆਸਤ ਕਰ ਰਹੀ ਆ, ਅਕਾਲੀ ਦਲ ਵੀ ਸਿਆਸਤ ਕਰ ਰਹੀ ਆ।
ਜੀ। ਹੂੰ। ਜੀ।
ਜ਼ਮੀਨੀ ਪੱਧਰ ਤੇ ਗੱਲ ਆਮ ਬੰਦਾ ਜਿਹੜਾ ਉਹ ਮਰ ਰਿਹਾ, ਉਹ ਹੜ੍ਹਾਂ 'ਚ ਵੀ ਮਰਿਆ, ਇਹਨਾਂ ਦੇ ਕਾਟੋ ਕਲੇਸ਼ 'ਚ ਵੀ ਮਰਨਾ।
ਜੀ।
ਅਸਲ ਦੇ ਵਿੱਚ ਤਾਂ ਇਹ ਜਿਹੜੇ ਹੜ੍ਹ ਆ, ਸਿਆਸਤਦਾਨਾਂ ਨੂੰ ਆਪਣੀ ਸਿਆਸਤ ਚਮਕਾਉਣ ਦਾ ਮੌਕਾ ਦੇ ਕੇ ਗਏ ਨੇ।
ਹੂੰ। ਬਿਲਕੁਲ।
ਸੋ ਇਹ ਸਾਰੇ ਲੀਡਰ ਜਿਹੜੇ ਨੇ ਆਪਣੀ ਸਿਆਸਤ ਚਮਕਾ ਰਹੇ ਨੇ, ਇਸ ਤੋਂ ਵੱਧ ਕੇ ਕੁਝ ਨਹੀਂ ਕਰ ਰਹੇ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ ਅਸੀਂ ਅਗਲੀ ਖਬਰ ਲੈਂਦੇ ਹਾਂ ਕਿ ਹੁਣ ਜਿਹੜੀ ਡੈਮਾਂ ਦੀ ਸਥਿਤੀ ਹੈ ਉਹ ਕੀ ਹੈ ਸਰ?
ਦੇਖੋ, ਡੈਮਾਂ ਜਿਵੇਂ ਭਾਖੜਾ ਜਿਹੜਾ ਨੱਕੋ ਨੱਕ ਭਰਿਆ ਪਿਆ, ਸੋਲਾਂ ਸੌ ਅੱਸੀ ਫੁੱਟ ਜਿਹੜਾ ਆ ਉਹਦਾ ਸਟੋਰੇਜ ਕਪੈਸਿਟੀ ਆ, ਉਹਦੇ ਤੋਂ ਤਿੰਨ ਫੁੱਟ ਘੱਟ ਆ, ਸੋਲਾਂ ਸੌ ਤਿਹੱਤਰ ਫੁੱਟ ਤੇ ਉਹਦੇ ਚ ਪਾਣੀ ਹੈਗਾ ਆ।
ਜੀ। ਜੀ। ਜੀ ਜੀ।
ਇੱਕ ਫੁੱਟ ਡੈਮ ਬੀਬੀਐਮਬੀ ਨੇ ਉਹਦੇ ਗੇਟ ਜਿਹੜੇ ਫਲੱਡ ਗੇਟ ਆ ਹੋਰ ਖੋਲਤੇ, ਤਾਂ ਕਿ ਜਿਹੜੀ ਹਿਮਾਚਲ 'ਚ ਬਾਰਿਸ਼ ਹੋ ਰਹੀ ਆ ਉਹਦਾ ਪ੍ਰਭਾਵ ਜਿਹੜਾ ਪੰਜਾਬ ਤੇ ਨਾ ਪਵੇ।
ਜੀ। ਹੂੰ।
ਸੋ ਇਸ ਕਰਕੇ ਉਹਨਾਂ ਨੇ ਫਲੱਡ ਗੇਟ ਖੋਲੇ ਹੋਏ, ਇੱਕ ਫੁੱਟ ਹੋਰ ਚੁੱਕਤੇ ਆ।
ਜੀ।
ਸੋ ਸੋਲਾਂ ਸੌ ਅੱਸੀ ਤੱਕ ਉਹ ਹਾਲੇ ਵੇਟ ਐਂਡ ਵਾਚ ਦੀ ਸਥਿਤੀ 'ਚ ਰਹਿਣਗੇ ਵੀ ਸੋਲਾਂ ਸੌ ਫੁੱਟ ਤੱਕ ਅਸੀਂ ਇਹਨੂੰ ਬਰਕਰਾਰ ਕਿੱਦਾਂ ਰੱਖਣਾ।
ਜੀ। ਹੂੰ।
ਉਸ ਤੋਂ ਬਾਅਦ ਇਹ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕੋਲ ਪੰਜਾਬ ਦੀਆਂ ਨਹਿਰਾਂ 'ਚ ਪਾਣੀ ਦੀ ਸਪਲਾਈ ਖਾਸੀ ਰਹੂਗੀ।
ਜੀ ਜੀ।
ਸੋ ਪਿੱਛੋਂ ਜਿਹੜਾ ਪਾਣੀ ਆ ਰਿਹਾ ਪੰਤਾਲੀ ਹਜ਼ਾਰ ਕਿਊਸਕ ਦੇ ਲਗਭਗ ਆ ਰਿਹਾ, ਇਹ ਸੱਠ ਹਜ਼ਾਰ ਕਿਊਸਕ ਦੇ ਆਸ-ਪਾਸ ਪਾਣੀ ਜਿਹੜਾ ਛੱਡ ਰਿਹਾ ਭਾਖੜਾ ਡੈਮ 'ਚ।
ਹੂੰ। ਜੀ।
ਜਿਹੜਾ ਪੌਂਗ ਡੈਮ ਆ ਇਹਦੇ ਵਿੱਚ ਸਿਰਫ ਇੱਕ ਫੁੱਟ ਦਾ ਫਰਕ ਆ, ਇੱਕ ਫੁੱਟ ਪਾਣੀ ਖਤਰੇ ਦੇ ਨਿਸ਼ਾਨ ਤੋਂ ਥੱਲੇ ਆ।
ਹੂੰ। ਜੀ।
ਮੀਂਹ ਜਿੱਦਾਂ ਪੈ ਰਿਹਾ ਇਹਨਾਂ ਨੂੰ ਵੀ ਲੱਗ ਰਿਹਾ ਆ ਵੀ ਥੋੜੇ ਜਿਹੇ ਫਲੱਡ ਗੇਟ ਹੋਰ ਖੋਲਣੇ ਪੈ ਸਕਦੇ।
ਹੂੰ।
ਪੌਂਗ ਡੈਮ ਨੇ ਜਿਹੜਾ ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਤੱਕ ਮਾਰ ਕੀਤੀ।
ਜੀ।
ਬਿਆਸ ਨੇ ਇਸ ਵਾਰ ਬਹੁਤ ਤਬਾਹੀ ਮਚਾਈ, ਉਨੀ ਸਤਲੁਜ ਨੇ ਨਹੀਂ ਮਚਾਈ।
ਜੀ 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 ਬਿਲਕੁਲ।
ਫਿਰ ਇਦਾਂ ਹੀ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਸਥਿਤੀ ਆ ਵੀ ਨੱਕੋ ਨੱਕ ਭਰੇ ਹੋਏ ਨੇ।
ਹੂੰ।
ਮੀਂਹ ਤੇ ਡਿਪੈਂਡ ਕਰੂਗਾ ਵੀ ਮੀਂਹ ਪਿੱਛੇ ਕਿੰਨਾ ਪੈਂਦਾ ਹਿਮਾਚਲ 'ਚ ਤੇ ਬਾਅਦ 'ਚ ਪੰਜਾਬ 'ਚ ਕਿੰਨਾ ਪੈਂਦਾ, ਉਹਦੇ ਕਰਕੇ ਉਹਦੇ ਤੇ ਹੀ ਸਾਰਾ ਨਿਰਭਰ ਹੈ।
ਜੀ।
ਪਰ ਇਦਾਂ ਲੱਗ ਰਿਹਾ, ਫਿਲਹਾਲ ਇਦਾਂ ਲੱਗ ਰਿਹਾ ਵੀ ਸਥਿਤੀ ਕੰਟਰੋਲ ਹੇਠ ਹੈਗੀ ਆ, ਪਰ ਗੜਬੜ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਇਹ ਮੰਨ ਕੇ ਚੱਲਣਾ ਚਾਹੀਦਾ ਵੀ ਅੱਸੀ ਪਰਸੈਂਟ ਜਿਹੜੀਆਂ ਸਥਿਤੀਆਂ ਨੇ ਉਹ ਕਾਬੂ ਹੇਠ ਹੀ
ਜੀ ਜੀ। ਮਤਲਬ ਕਾਬੂ ਹੇਠ ਨੇ। ਜੀ ਬਿਲਕੁਲ। ਇਸੇ ਤਰ੍ਹਾਂ ਸਰ, ਇੱਕ ਹੜ੍ਹਾਂ ਕਾਰਨ ਇੱਕ ਵੱਡੀ ਸਮੱਸਿਆ ਇਹ ਵੀ ਉੱਭਰ ਕੇ ਆਈ ਹੈ ਕਿ ਜਿਹੜਾ ਦਰਿਆ ਨਾਲ ਲੱਗਦੇ ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕੁਦਰਤੀ ਕਹਿਰ ਕਾਰਨ ਖਤਮ ਹੋ ਗਈ ਹੈ। ਨਿਸ਼ਾਨਦੇਹੀ ਜੋ ਕਦੇ ਹਰ ਕਿਸਾਨ ਦੇ ਖੇਤ ਦੀ ਪਛਾਣ ਕਰਵਾਉਂਦੀ ਸੀ, ਹੜ੍ਹ ਦੇ ਪਾਣੀ ਅਤੇ ਗਾਰ ਕਾਰਨ ਖਤਮ ਹੋ ਗਈ ਹੈ। ਉਹ ਜ਼ਮੀਨ ਜੋ ਕਿਸਾਨਾਂ ਨੂੰ ਪੀੜ੍ਹੀਆਂ ਤੋਂ ਅਨਾਜ ਦਿੰਦੀ ਆ ਰਹੀ ਸੀ, ਹੁਣ ਬੰਜਰ ਹੋ ਗਈ ਹੈ। ਕੀ ਕਹਿਣਾ ਚਾਹੋਗੇ ਸਰ?
ਆ। ਸਰ, ਇੱਕ ਗੱਲ ਇੱਦਾਂ ਕਿ ਹੁਣ ਜਦੋਂ ਰੇਤਾ ਦਰਿਆਵਾਂ ਦੇ ਲਾਗੇ ਛਾਗੇ ਖੇਤਾਂ 'ਚ ਰੇਤਾ ਪੰਜ ਪੰਜ ਫੁੱਟ, ਛੇ ਛੇ ਫੁੱਟ, ਸੱਤ ਸੱਤ ਫੁੱਟ ਚੜ੍ਹ ਗਈ ਆ, ਤੇ ਉੱਥੇ ਕਿਸਾਨ ਨੂੰ ਇਹ ਪਤਾ ਨਹੀਂ ਆ ਵੀ ਮੇਰਾ ਖੇਤ ਕਿਹੜਾ ਆ, ਗੁਆਂਢੀ ਦਾ ਕਿਹੜਾ ਆ।
ਜੀ ਜੀ ਹੂੰ ਬਿਲਕੁਲ। ਹੂੰ
ਉਹ ਹੁਣ ਪਹਿਲਾਂ ਤਾਂ ਉੱਥੋਂ ਨਿਕਲੂਗੀ ਰੇਤਾ, ਫਿਰ ਪਟਵਾਰੀਆਂ ਤੋਂ ਨਿਸ਼ਾਨਦੇਹੀ ਲੈਣ ਲਈ ਮਾਰਨੇ ਪੈਣਗੇ ਗੇੜੇ, ਹਨਾ।
ਜੀ ਗੇੜੇ, ਬਿਲਕੁਲ।
ਉਹ ਆਪਣਾ ਜਿਹੜੇ ਉਹਨਾਂ ਦੇ ਸਾਜ਼ੋ ਸਮਾਨ ਹੁੰਦਾ, ਕਈ ਕੁਛ ਹੀ ਹੁੰਦਾ ਮੇਰੇ ਖਿਆਲ ਨਾਲ, ਰਿਕਾਰਡ ਲੈ ਕੇ ਉਹ ਖੇਤਾਂ 'ਚ ਜਾਣਗੇ, ਫਿਰ ਲੱਭਣਗੇ ਕਿਹਦਾ ਖੇਤ ਕਿੱਥੇ ਆ, ਕਿਹਦਾ ਖੇਤ ਕਿੱਥੇ ਆ।
ਜੀ। ਹੂੰ
ਇਹ ਬੜਾ ਖੱਜਲ ਖੁਆਰੀ ਵਾਲਾ ਕੰਮ ਹੈ, ਕਿਉਂਕਿ ਪਟਵਾਰੀ, ਕਾਨੂੰਗੋ, ਕਿਉਂਕਿ ਜਿਹੜੇ ਵੀ ਰੈਵਨਿਊ ਨਾਲ ਜੁੜੇ ਹੋਏ, ਮਾਲ ਵਿਭਾਗ ਨਾਲ ਜੁੜੇ ਹੋਏ ਮਾਮਲੇ ਆ, ਉੱਥੋਂ ਕੰਮ ਕਰਵਾਉਣਾ ਬਹੁਤ ਔਖਾ ਕੰਮ।
ਜੀ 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 ਔਖਾ ਹੁੰਦਾ ਹੈ, ਬਿਲਕੁਲ ਸਰ, ਬਿਲਕੁਲ।
ਸੋ ਰੇਤਾ ਚੁੱਕੀ ਜਾਣ ਤੋਂ ਬਾਅਦ ਹੀ ਤੈਅ ਹੋਊਗਾ ਵੀ ਕਿਹਦਾ ਖੇਤ ਕਿੱਥੇ ਆ, ਕਿਹਦਾ ਖੇਤ ਕਿੱਥੇ ਨਹੀਂ ਆ।
ਹੂੰ
ਜਾਂ ਫਿਰ ਜਿਵੇਂ ਸਰਕਾਰ ਨੇ ਪਿਛਲੇ ਦਿਨੀ ਅਨਾਉਂਸਮੈਂਟ ਕੀਤਾ ਵੀ ਜਿਹਦਾ ਖੇਤ ਆ ਉਹਦਾ ਹੀ ਰੇਤ ਆ।
ਜੀ, ਉਹਦਾ ਹੀ ਰੇਤ। ਜੀ।
ਹੁਣ ਇਸ ਗੱਲ ਨੂੰ ਵੀ ਲੈ ਹੋ ਸਕਦਾ, ਇਸ ਗੱਲ ਨੂੰ ਲੈ ਕੇ ਵੀ ਝਗੜਾ ਪੈ ਸਕਦਾ ਵੀ ਯਾਰ ਤੁਸੀਂ ਤਾਂ ਸਾਡੇ ਖੇਤ ਚੋਂ ਮਿੱਟੀ ਚੁੱਕ ਲਈ ਆ, ਹਨਾ।
ਹੂੰ ਜੀ <laughs> ਜੀ ਬਿਲਕੁਲ ਬਿਲਕੁਲ।
ਦੂਜਾ ਕਹਿ ਸਕਦਾ ਨਹੀਂ ਇਹ ਮੇਰਾ ਖੇਤ ਆ। ਸੋ ਪਹਿਲਾਂ ਇਹ ਇਹ ਵੀ ਇੱਕ ਝਗੜੇ ਦਾ ਕਾਰਨ ਬਣ ਸਕਦਾ ਆ।
ਜੀ।
ਇਹਦੇ ਲਈ ਵੀ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਨੂੰ ਕਾਫੀ ਮੁਸ਼ੱਕਤ ਕਰਨੀ ਪਊਗੀ।
ਜੀ ਜੀ
ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਲਈ ਮੁਸ਼ਕਲਾਂ ਭਰੇ ਹਾਲਾਤ ਬਣੇ ਰਹਿਣਗੇ।
ਜੀ।
ਹੜ੍ਹ ਏਡੀ ਛੇਤੀ ਨਹੀਂ ਆ ਵੀ ਹੜ੍ਹ ਆਇਆ ਤੇ ਚਲਾ ਗਿਆ, ਪਰ ਇਹਦੇ ਨਾਲ ਉਹਨਾਂ ਦੀ ਜ਼ਿੰਦਗੀ ਦਾ ਬਹੁਤ ਕੁਝ ਵੀ ਨਾਲ ਚਲਾ ਗਿਆ।
ਚਲਾ ਗਿਆ, ਬਿਲਕੁਲ।
ਉਹਨਾਂ ਦਾ ਸਮਾਂ, ਉਹਨਾਂ ਦੇ ਮਾਲ, ਉਹਨਾਂ ਦਾ ਅਸਬਾਬ, ਬਹੁਤ ਕੁਝ ਰੁੜ ਗਿਆ ਆ।
ਜੀ ਬਿਲਕੁਲ। ਹੂੰ ਜੀ ਜੀ
ਸੋ ਉੱਭਰਦਿਆਂ ਇੱਕ ਲੰਬਾ ਵਕਤ ਲੱਗੂਗਾ, ਜਿਹਦੇ ਲਈ ਲੋਕਾਂ ਨੇ ਬਹੁਤ ਮਦਦ ਕੀਤੀ ਆ, ਪਰ ਆਖਰਕਾਰ ਬੰਦੇ ਨੂੰ ਆਪ ਹੀ ਸਾਰੇ ਕਾਸੇ ਨਾਲ ਨਜਿੱਠਣਾ ਪੈਂਦਾ।
ਜੀ ਹੂੰ ਬਿਲਕੁਲ ਸਰ, ਬਿਲਕੁਲ।
ਦੂਜਿਆਂ ਦੀ ਇੱਕ ਲਿਮੀਟੇਸ਼ਨ ਹੈ, ਇੱਕ ਇੱਕ ਸੀਮਾ ਹੁੰਦੀ ਹੈ ਵੀ ਕੋਈ ਬੰਦਾ ਕਿਸੇ ਦੀ ਕਿਸ ਹੱਦ ਤੱਕ ਮਦਦ ਕਰ ਸਕਦਾ, ਕਿਉਂਕਿ ਫਿਰ ਲੋਕਾਂ ਨੇ ਆਪੋ ਆਪਣੇ ਕੰਮ ਧੰਦਿਆਂ 'ਚ ਚਲੇ ਜਾਣਾ ਤੇ ਜੂਝਣਾ ਆਖਰਕਾਰ ਉਹ ਕਿਸਾਨ ਨੂੰ, ਉਸ ਮਜ਼ਦੂਰ ਨੂੰ ਜਾਂ ਉਸ ਸ਼ਖਸ ਨੂੰ ਜਿਹੜਾ ਇਹਦੇ ਤੋਂ ਪ੍ਰਭਾਵਿਤ ਹੋਇਆ।
ਹੂੰ ਜੀ। ਹੂੰ ਜੀ ਬਿਲਕੁਲ ਸਰ। ਸੋ ਹੜ੍ਹਾਂ ਕਾਰਨ ਜਿਹੜੀ ਸਥਿਤੀ ਹੈ ਕਾਫੀ ਖਰਾਬ ਹੋਈ ਪਈ ਹੈ, ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਅਸੀਂ ਸਿਰਫ ਇਹੀ ਮਨੋਕਾਮਨਾ ਕਰਾਂਗੇ ਕਿ ਉਹਨਾਂ ਦੀ ਇਹ ਜਿਹੜੀ ਸਥਿਤੀ ਹੈ, ਸਮੱਸਿਆਵਾਂ ਜਿਹੜੀਆਂ ਨੇ ਜਲਦ ਤੋਂ ਜਲਦ ਖਤਮ ਹੋਣ। ਸਮਾਂ ਲੱਗੇਗਾ, ਲੇਕਿਨ ਫਿਰ ਵੀ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸਥਿਤੀਆਂ ਜਿਹੜੀਆਂ ਨੇ ਕਾਬੂ ਹੇਠ ਹੋਣ ਤੇ ਲੋਕ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਸੁਖਾਵਾਂ ਹੋ ਪਾਵੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਸਰ।
ਧੰਨਵਾਦ।
ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।